ਜ਼ਿੰਦਗੀ 'ਚ ਕੁਝ ਵੀ ਮਿਲੇ, ਵਾਹਿਗੁਰੂ ਅੱਗੇ ਅਰਦਾਸ ਕਰਿਓ ਹਉਮੈ ਤੋਂ ਬਚਾਏ, ਪਤਾ ਕੋਈ ਨਹੀਂ ਕੱਲ੍ਹ ਨੂੰ ਕੀ ਕੁਝ ਵਾਪਰ ਜਾਣਾ ਹੈ। ਇੱਕ ਸ਼ਬਦ ਹੈ ਕਬਹੂੰ, ਭਗਤ ਸਾਹਿਬ ਜੀ ਦਾ ਸ਼ਬਦ ਹੈ, ਖਾਂਡ ਖੀਰ ਘਿਓ ਨਾ ਭਾਵੈ, ਭਗਤ ਨਾਮਦੇਵ ਜੀ। ਕਬਹੂੰ ਘਰ ਘਰ ਟੂਕ ਮੰਗਾਵੈ। ਤੀਸਰੀ ਬਚਨ ਨੇ ਕਬਹੂੰ ਕੂਰਨ ਚਨੇ ਬਿਨਾਵੈ। ਅਰਥ ਮੈਂ ਥੋੜੇ ਕਰ ਦੇਣਾ ਜੀ ਇਹਦੇ ਵੀ। ਕਈ ਵਾਰੀ ਬੰਦੇ ਦੇ ਕੋਲ ਇੰਨੀ ਖੁਰਾਕ ਹੁੰਦੀ ਏ, ਖੰਡ ਵਾਲੀ ਚੀਜ਼ਾਂ, ਖੀਰ ਦਾ ਅਰਥ ਆਪਾਂ ਜਿਹੜੀ ਚੌਲਾਂ ਨਾਲ ਬਣਾਉਂਦੇ ਹਾਂ, ਉਂਝ ਵੈਸੇ ਖੀਰ ਦਾ ਅਰਥ ਬਾਣੀ ਵਿੱਚ ਕੱਲਾ ਦੁੱਧ ਵੀ ਆਇਆ। ਕਈ ਵਾਰੀ ਇੰਨਾ ਬੰਦਾ ਹੰਕਾਰੀ ਹੁੰਦਾ ਹੈ, ਖੰਡ ਖੀਰ ਤੇ ਘਿਓ ਦੇ ਬਣੇ ਭੋਜਨ ਨੂੰ ਵੀ ਠੋਕਰਾਂ ਮਾਰਦਾ, ਠੁੱਡੇ ਮਾਰਦਾ, ਇਸ ਤੋਂ ਤਾਂ ਕਹਿੰਦਾ ਸਾਡੇ ਦੇ ਕੁੱਤੇ ਵੀ ਨਹੀਂ ਖਾਂਦੇ। ਇਹੋ ਜਿਹੇ ਹੰਕਾਰੀ ਬੰਦੇ ਦੇਖੇ। ਕਬੂ ਖਾਂਡ ਖੀਰ ਘਿਓ ਨਾ ਭਾਵੈ, ਕਬੂ ਘਰ ਘਰ ਟੂਕ ਮੰਗਾਵੈ। ਉਹ ਬੰਦਾ ਜਿਹੜਾ ਸੱਚੀ ਮੁੱਚੀ ਪਦਾਰਥਾਂ ਨੂੰ ਠੁੱਡੇ ਮਾਰਦਾ, ਰੱਬ ਦਾ ਕੋਈ ਪਤਾ ਨਹੀਂ ਕੱਲ੍ਹ ਨੂੰ ਗਲ 'ਚ ਝੋਲੀ ਪਾ ਕੇ ਲੋਕਾਂ ਦੇ ਬੂਹਿਆਂ ਅੱਗੇ ਟੁਕੜੇ ਮੰਗਦਾ ਹੈ। ਅਗਲੀ ਗੱਲ ਹੋਰ ਸੁਣਿਓ ਜੀ, ਕਬਹੂ ਕੂਰਨ ਚਨੇ ਬਿਨਾਵੈ। ਕੂਰਨ ਦਾ ਅਰਥ ਹੈ ਕੂੜਾ, ਚਨੇ ਦਾ ਅਰਥ ਆਪਾਂ ਸਮਝ ਗਏ ਛੋਲੇ। ਕਈ ਵਾਰੀ ਮੰਗਦੇ ਦੀ ਝੋਲੀ 'ਚ ਕੁਝ ਨਹੀਂ ਪੈਂਦਾ, ਤੇ ਜਿੱਥੇ ਲੋਕਾਂ ਨੇ ਵੇਸਟੇਜ ਸੱਟਿਆ ਹੁੰਦਾ ਹੈ ਨਾ, ਉਸ ਕੂੜੇ ਦੇ ਹੱਥ ਵਿੱਚ ਹੱਥ ਮਾਰ ਮਾਰ ਕੇ ਨਾ ਜੀ ਚਨੇ ਦਾਣੇ ਇਕੱਠੇ ਕਰ ਕਰਕੇ ਮੂੰਹ 'ਚ ਪਾਈ ਜਾਂਦਾ। ਮਹਾਰਾਜ ਕਹਿੰਦੇ ਜਿਉਂ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਕਬੂ ਤੁਰੇ ਤੁਰੰਗ ਨਚਾਵੈ, ਕਦੀ ਘੋੜਿਆਂ ਤੇ ਘੋੜਿਆਂ ਦੀ ਸਵਾਰੀ ਕਰਦਾ, ਅਰਬੀ ਘੋੜਿਆਂ ਦੀ, ਤੇ ਮਹਾਰਾਜ ਕਹਿੰਦੇ ਨੇ ਕਬੂ ਪਾਏ ਪਨੀਓ ਨਾ ਪਾਵੇ, ਤੇ ਕਈ ਵਾਰੀ ਪੈਰਾਂ ਵਿੱਚ ਜੁੱਤੀ ਪਾਣੀ ਵੀ ਨਸੀਬ ਨਹੀਂ ਹੁੰਦੀ। ਮੈਂ ਸਿਰਫ ਇੱਕ ਬੇਨਤੀ ਕੀਤੀ ਹੈ, ਪਤਿਤ ਉਧਾਰਨ ਪਾਰ ਬ੍ਰਹਮ ਸਮਰੱਥ, ਉਹ ਸਮਰੱਥ ਹੈ ਵੀ ਜੀ। ਮੈਂ ਸ਼ੁਰੂਆਤ ਇੱਥੋਂ ਕੀਤੀ ਸੀ, ਇਹ ਕਹਿਣਾ ਬੰਦ ਕਰ ਦਈਏ ਨਹੀਂ ਹੋ ਸਕਦਾ, ਮੇਰੇ ਤੋਂ ਨਹੀਂ ਹੋ ਸਕਦਾ, ਆਪ ਤੋਂ ਨਹੀਂ ਹੋ ਸਕਦਾ, ਡਾਕਟਰ ਤੋਂ ਨਹੀਂ ਹੋ ਸਕਦਾ, ਕਿਸੇ ਰਾਜੇ ਤੋਂ ਨਹੀਂ ਹੋ ਸਕਦਾ, ਪਰ ਜਿੱਥੋਂ ਰੱਬ ਦੀ ਗੱਲ ਹੈ ਨਾ ਪਿਆਰਿਓ, ਉਹ ਸਭ ਕੁਝ ਕਰ ਸਕਦਾ, ਕਿਉਂਕਿ ਹਰਨ ਭਰਨ ਜਾ ਕਾ ਨੇਤਰ ਫੋਰ, ਅੱਖ ਚਮਕਣ ਚਲੋ।